ਬਾਜੀ, ਜਦੋਂ ਨਾ ਆਪਾਂ ਇਹਨਾਂ ਨੂੰ ਸੁਣਦੇ ਆ ਸੰਪਰਦਾਈਆਂ ਨੂੰ, ਜਿਹੜੇ ਸਾਨੂੰ ਗੁਰਮਤ ਤੋਂ ਲੈ ਗਏ ਮਨਮਤ ਵਾਲੇ ਪਾਸੇ, ਵੈਸੇ ਤਾਂ ਇਹ ਬਹਿਰੂਪੀਏ ਸੀ, ਸਾਡੇ 'ਚ ਸ਼ਾਮਲ ਹੋ ਗਏ। ਜਿਵੇਂ ਇੱਕ ਮਿਸਾਲ ਪਿਛਲੇ ਦਿਨੀ ਆਪਾਂ ਬਾਬਾ ਹਰਨਾਮ ਸਿੰਘ ਜੀ ਧੁੰਮਾ ਸਾਹਿਬ ਨੂੰ ਸੁਣ ਰਹੇ ਸੀ, ਜਿੱਦਣ ਉਹ ਕੁੰਭ ਨਹਾ ਕੇ ਆਏ ਸੀ ਤੇ ਉਦਣ ਉਹ ਕਹਿ ਰਹੇ ਸੀ ਕਿ ਇਸ ਸਥਾਨ ਤੇ ਗੁਰੂ ਸਾਹਿਬ ਆਏ ਸਨ। ਜਿੱਦਣ ਉਹਨਾਂ ਨੇ ਦਰਬਾਰ ਸਾਹਿਬ ਨਹਾਉਣਾ ਹੁੰਦਾ ਆ, ਫਿਰ ਉਹ ਕਹਿ ਦਿੰਦੇ ਆ ਵੀ ਇਸ ਥਾਂ ਤੇ ਵਿਸ਼ਨੂੰ ਜੀ ਆਏ ਸਨ। ਤੁਸੀਂ ਇਹਨਾਂ ਦੀ ਚਲਾਕੀ ਵੇਖੋ ਕਿੰਨੀ ਆ, ਉੱਥੇ ਗੁਰੂ ਸਾਹਿਬ ਗਏ ਸਨ
ਤੇ ਇੱਥੇ ਵਿਸ਼ਨੂੰ।
ਜਿਸ ਥਾਂ ਬਾਰੇ ਗੁਰੂ ਸਾਹਿਬ ਨੇ ਲਿਖਿਆ ਵੀ ਤੀਰਥ ਨਹਾਵਣ ਜਾਓ ਤੀਰਥ ਨਾਮ ਹੈ।
ਹਾਂ,
ਮਤਲਬ ਅੰਤਰ ਮੈਲ ਜੇ ਤੀਰਥ ਨਹਾਵੈ ਤਿਸ ਬੈਕੁੰਠ, ਮਤਲਬ ਇੰਨੇ ਬੇਅੰਤ ਸ਼ਬਦ ਨੇ ਜਪਜੀ ਸਾਹਿਬ ਚ ਹੀ, ਸੋਚੈ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ।
ਲੱਖ ਵਾਰ,
ਵੀ ਜਿੰਨੀ ਮਰਜ਼ੀ ਸੋਚ ਕਰ ਲਾ ਤੂੰ, ਨਹਾ ਕੇ ਧੋਣ ਨਾਲ ਤੇਰੀ ਇਹ ਮੈਲ ਅੰਦਰੋਂ ਨਹੀਂ ਜਾਣੀ। ਜਦੋਂ ਇਹਨਾਂ ਨੇ ਦਰਬਾਰ ਸਾਹਿਬ ਆਉਣਾ ਆ, ਫਿਰ ਵਿਸ਼ਨੂੰ ਦੇ ਸਾਹਮਣੇ ਗੁਰੂ ਸਾਹਿਬ ਨੂੰ ਖੜਾ ਕਰ ਦੇਣਾ ਆ। ਜਦੋਂ ਇਹਨਾਂ ਨੇ ਕੁੰਭ ਨਹਾਉਣ ਜਾਣਾ ਤੇ ਗੁਰੂਆਂ ਨੂੰ ਤੀਰਥਾਂ ਦੇ ਸਾਹਮਣੇ ਝੁਕੇ ਹੋਏ ਦਿਖਾਲ ਦੇਣਾ ਆ। ਤੇ ਇਹ ਜਿਹੜਾ ਸਿਲਸਿਲਾ ਨਾ ਭਾਜੀ, ਹਰ ਇੱਕ ਜਿਹੜਾ ਸਾਡਾ ਕੋਈ ਤਿਉਹਾਰ ਆਉਂਦਾ ਆ, ਕੋਈ ਵੀ ਦਿਨ ਸੁੱਤ ਆਉਂਦਾ ਆ, ਉਹ ਸਾਡਾ ਪੰਡਤ ਤੋਂ ਪੁੱਛੇ ਬਿਨਾਂ ਨਹੀਂ ਹੁੰਦਾ। ਜਿਵੇਂ ਮਿਸਾਲ ਦੇ ਤੌਰ ਤੇ ਦੀਵਾਲੀ ਦੀ ਜਿਹੜਾ ਤਰੀਕ ਦਾ ਝਗੜਾ ਖੜਾ ਹੋ ਗਿਆ, ਤੇ ਇਸ ਤੋਂ ਇਲਾਵਾ ਅੱਗੇ ਤੁਹਾਨੂੰ ਅਗਾਊਂ ਹੀ ਦੱਸ ਦਿੰਦੇ ਹਾਂ, ਵੈਸੇ ਸਾਡੀ ਤਿਆਰੀ ਹੈ ਉਸ ਪ੍ਰੋਗਰਾਮ ਲਈ, ਭਾਈ ਸਰਬਜੀਤ ਸਿੰਘ ਸੈਕਰਾਮੈਂਟੋ ਇਹਦੇ ਬਾਰੇ ਜਾਣਕਾਰੀ ਦੇਣਗੇ। ਜਿੱਦਣ ਗੁਰੂ ਸਾਹਿਬ ਦਾ ਗੁਰਪੁਰਬ ਆਉਣਾ ਨਾ, ਉਸ ਦੀ ਸੱਤਵੀਂ ਆਉਣੀ ਆ, ਉਸੇ ਦਿਨ ਸਾਹਿਬਜ਼ਾਦਿਆਂ ਦਾ ਜਿਹੜਾ ਉਹ 13 ਪੋਹ ਆ ਜਾਣਾ ਆ, ਤੇ ਉਸ ਦਿਨ ਫਿਰ ਕੌਮ ਨੇ ਭੰਬਲ ਭੂਸੇ ਚ ਨਮੋਸ਼ੀ ਵਿੱਚ ਜਾਣਾ ਆ ਵੀ ਇਹ ਕਿਉਂ ਹੋ ਰਿਹਾ ਆ। ਇਹ ਜੇ ਆ ਵੀ ਜਾਏ ਅਸੀਂ ਮਨਾ ਸਕਦੇ, ਇਹਦੇ ਕੋਈ ਚੱਕਰ ਨਹੀਂਗਾ ਵੀ ਸਾਨੂੰ ਕੋਈ ਸੋਗ ਤੇ ਹਰ ਇੱਕ ਸੋਗ ਤੇ ਰਹੇ ਨਿਆਰਾ। ਹਾਂਜੀ, ਸਾਡੇ ਲਈ ਹਰ ਇੱਕ ਸੋਗ ਇੱਕੋ ਹੀ ਆ। ਪਰ ਇਹ ਜਿਹੜਾ ਭੰਬਲ ਭੂਸਾ ਕਿਸੇ ਦੇ ਕੈਲੰਡਰ ਕਰਕੇ ਸਾਡੇ ਵਿੱਚ ਖੜਾ ਹੁੰਦਾ ਆ, ਇਹਨੂੰ ਅਸੀਂ ਨਿਵਾਰ ਸਕਦੇ ਆ। ਔਰ ਨਿਵਾਰਿਆ ਸੀ ਪਾਲ ਸਿੰਘ ਪੁਰੇਵਾਲ ਸਾਹਿਬ ਨੇ, ਔਰ ਬੜਾ ਬੜਾ ਸੁੰਦਰ 7-8 ਸਾਲ ਚੱਲਦਾ ਰਿਹਾ। ਪਰ ਇਹ ਜਿਹੜੇ ਕੁੰਭ ਚ ਨਹਾ ਕੇ ਆਏ ਨੇ ਤੇ ਜਿਹੜੇ ਦਰਬਾਰ ਸਾਹਿਬ 'ਚ ਵਿਸ਼ਨੂੰ ਦੇ ਅੱਗੇ ਹਰ ਕੀ ਪੌੜੀ ਜਿੱਥੇ ਵਿਸ਼ਨੂੰ ਨੇ ਉਹ ਪੁੱਟਿਆ ਸੀ ਥਾਂ, ਉੱਥੇ ਇਹਨਾਂ ਨੇ ਚੂਲਾ ਲੈਣਾ ਆ। ਇਹਨਾਂ ਨੇ ਗੰਗਾ ਜਲ ਤੇ ਹਰਮੰਦਰ ਦੇ ਜਲ ਨੂੰ ਗੰਗਾ ਜਲ ਵਾਂਗ ਕਹਿਣਾ ਜਦੋਂ ਕਿ ਸਾਡੇ ਲਈ ਗੰਗਾ ਜਲ ਗੁਰੂ ਗੋਬਿੰਦ ਨਾਮ, ਸਾਡੇ ਲਈ ਗੁਰੂ ਗੋਬਿੰਦ ਪਰਮੇਸ਼ਰ ਦਾ ਨਾਂ ਜਿਹੜਾ ਸੀ ਉਹ ਗੰਗਾ ਜਲ ਸੀ। ਪਰ ਇਹਨਾਂ ਦੀਆਂ ਇਹਨਾਂ ਚੀਜ਼ਾਂ ਨੇ ਸਾਨੂੰ ਕਿੱਥੇ ਤੱਕ ਲੈ ਗਏ। ਔਰ ਜਿਹੜੀ ਅਸੀਂ ਪੁਸਤਕ ਪੜ੍ਹ ਰਹੇ ਹਾਂ, ਹਮ ਹਿੰਦੂ ਨਹੀਂ।